ਰੱਖੇ ਧੀਆਂ ਤੋਂ ਵੀ ਵੱਧ ਮੈਨੂੰ ਦਿੰਦੀ ਰਹੇ ਚੱਜ, ਰੱਖੇ ਧੀਆਂ ਤੋਂ ਵੀ ਵੱਧ ਮੈਨੂੰ ਦਿੰਦੀ ਰਹੇ ਚੱਜ। ਕਿਸੇ ਗੱਲ ਕੋਲ ਪੋਰਾ ਵੀ ਨਾ ਰੱਖੇ ਪਰਦਾ, ਕਿਸੇ ਗੱਲ ਕੋਲ ਪੋਰਾ ਵੀ ਨਾ ਰੱਖੇ ਪਰਦਾ, ਕਿਸੇ ਗੱਲੋਂ ਪੋਰਾ ਵੀ ਨਾ ਰੱਖੇ ਪਰਦਾ। ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ, ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ। ਧੀਏ ਧੀਏ ਕਹਿੰਦੀ ਮੈਨੂੰ ਥੱਕਦੀ ਨਾ ਉਹ, ਬੜਾ ਮੇਰੇ ਪੇਕਿਆਂ ਦਾ ਕਰਦੀ ਐ ਮੋਹ। ਧੀਏ ਧੀਏ ਕਹਿੰਦੀ ਮੈਨੂੰ ਥੱਕਦੀ ਨਾ ਉਹ, ਬੜਾ ਮੇਰੇ ਪੇਕਿਆਂ ਦਾ ਕਰਦੀ ਐ ਮੋਹ। ਤੋਰ ਦੇਵੇ ਜਦੋਂ ਮੇਰਾ ਚਿੱਤ ਕਰਦਾ, ਤੋਰ ਦੇਵੇ ਜਦੋਂ ਮੇਰਾ ਚਿੱਤ ਕਰਦਾ। ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ, ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ। ਪੈਰੀਂ ਹੱਥ ਲਾਵਾਂ ਜੇ ਸਵੇਰੇ ਉੱਠ ਕੇ, ਪੈਰੀਂ ਹੱਥ ਲਾਵਾਂ ਜੇ ਸਵੇਰੇ ਉੱਠ ਕੇ, ਅਸੀਸਾਂ ਦਿੰਦੀ ਸੀਨੇ ਨਾਲ ਲਾਵੇ ਘੁੱਟ ਕੇ, ਅਸੀਸਾਂ ਦਿੰਦੀ ਸੀਨੇ ਨਾਲ ਲਾਵੇ ਘੁੱਟ ਕੇ। ਸ਼ੌਂਕ ਪੂਰੇ ਮੇਰੇ ਚੜ੍ਹਦੇ ਤੋਂ ਚੜ੍ਹਦਾ, ਸ਼ੌਂਕ ਪੂਰੇ ਮੇਰੇ ਚੜ੍ਹਦੇ ਤੋਂ ਚੜ੍ਹਦਾ। ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ, ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ। ਸਤਿਕਾਰ ਨਾਲ ਬੋਲਣਾ ਬੁਲਾਉਣਾ ਦੱਸਦੀ, ਸਤਿਕਾਰ ਨਾਲ ਬੋਲਣਾ ਬੁਲਾਉਣਾ ਦੱਸਦੀ। ਸ਼ਰੀਕਣੀਆਂ ਕੋਲੋਂ ਨਾ ਸਲਾਉਂਦੀ ਥੱਕਦੀ, ਸ਼ਰੀਕਣੀਆਂ ਕੋਲੋਂ ਨਾ ਸਲਾਉਂਦੀ ਥੱਕਦੀ। ਘੱਟ ਹੀ ਖਿਆਲ ਆਵੇ ਪੇਕੇ ਘਰ ਦਾ, ਘੱਟ ਹੀ ਖਿਆਲ ਆਵੇ ਪੇਕੇ ਘਰ ਦਾ। ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ, ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ। ਢਿੱਡੋਂ ਜੰਮੀ ਜਿਵੇਂ ਪੱਖ ਪੂਰਦੀ ਰਹੇ, ਢਿੱਡੋਂ ਜੰਮੀ ਜਿਵੇਂ ਪੱਖ ਪੂਰਦੀ ਰਹੇ। ਆਪਣੇ ਹੀ ਪੁੱਤ ਤਾਈਂ ਘੂਰਦੀ ਰਹੇ, ਆਪਣੇ ਹੀ ਪੁੱਤ ਤਾਈਂ ਘੂਰਦੀ ਰਹੇ। ਰੱਖੀਏ ਧੀ ਤੋਂ ਵੀ ਵੱਧ ਮੈਨੂੰ ਦਿੰਦੀ ਰਹੇ ਚੱਜ, ਧੀ ਤੋਂ ਵੀ ਵੱਧ ਮੈਨੂੰ ਦਿੰਦੀ ਰਹੇ ਚੱਜ। ਕਿਸੇ ਗੱਲੋਂ ਪੋਰਾ ਵੀ ਨਾ ਰੱਖੇ ਪਰਦਾ, ਕਿਸੇ ਗੱਲੋਂ ਪੋਰਾ ਵੀ ਨਾ ਰੱਖੇ ਪਰਦਾ। ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ, ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ, ਮੇਰੀ ਸੱਸ ਦਾ ਸੁਭਾਅ ਮੇਰੀ ਮਾਂ ਵਰਗਾ।